ਤੇ ਬੀਬਾ, ਸਾਨੂੰ ਦੱਸ ਤਾਂ ਸਹੀ, ਤੁਸੀਂ ਇੰਨੀ ਵੋਟਾਂ ਨਾਲ ਜਿਤਾਏ ਲੋਕਾਂ ਨੇ, ਤੁਸੀਂ ਆਏ, ਆ ਕੇ ਆਪਣੇ ਪਕੌੜੇ ਤਲ ਕੇ ਐਮਐਲਏ ਬਣ ਕੇ, ਮੰਤਰੀ ਬਣ ਕੇ, ਇੰਨੀ ਵੱਡੀ ਤਾਦਾਦ ਦੇ ਵਿੱਚ ਜਿੱਤ ਕੇ ਇੱਥੋਂ ਚਲ ਗਏ, ਵੀ ਤੁਸੀਂ ਲੋਕਾਂ ਬਾਰੇ ਕੀ ਸੋਚਿਆ? ਅਸੀਂ ਪੁੱਛਣਾ ਚਾਹੁੰਦੇ ਹਾਂ, ਸਾਰੀ ਪਬਲਿਕ ਪੁੱਛਣਾ ਚਾਹੁੰਦੀ ਹੈ। ਇਹ ਲੋਕ ਹੁਣ kharar ਹਲਕੇ ਦੇ ਲੋਕ ਹੁਣ ਜਾਗ ਚੁੱਕੇ ਆ। ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਪਾਰਟੀ ਜਿਹੜਾ ਬਾਹਰੋਂ ਕੈਂਡੀਡੇਟ ਭੇਜੂਗੀ, ਉਹਨੂੰ ਬਹੁਤ ਬੁਰੀ ਤਰ੍ਹਾਂ ਹਰਾ ਕੇ ਭੇਜਣਗੇ ਇੱਥੋਂ।
ਜੀ।
ਇਹ ਸਾਡੇ ਲੋਕਾਂ ਦਾ ਸਾਰਿਆਂ ਦਾ ਚੈਲੰਜ ਹੈ। ਜਿਹੜਾ 3 ਤਰੀਕ ਨੂੰ 10 ਵਜੇ ਜਨਤਾ ਦਰਬਾਰ ਲਾਉਣ ਲੱਗੀ ਹੈ Mullanpur ਬੈਰੀਅਰ ਤੇ, ਉੱਥੇ ਅਸੀਂ ਬੀਬਾ Anmol Gagan Maan ਨੂੰ ਤੁਹਾਡੇ ਚੈਨਲ ਦੇ ਜ਼ਰੀਏ ਉਹਨਾਂ ਨੂੰ ਮੈਸੇਜ ਲਾਉਂਦੇ ਹਾਂ, ਅਸੀਂ ਲਿਖਤੀ ਲੈਟਰ ਵੀ ਉਹਨਾਂ ਨੂੰ ਭੇਜਾਂਗੇ ਤੇ ਉੱਥੇ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ। ਜੇਕਰ ਉਹ ਨਹੀਂ ਸੁਣਦੇ ਤਾਂ ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ ਉੱਥੋਂ। ਸੀਐਮ ਹਾਊਸ ਦੀ, ਸੀਐਮ ਸਾਹਿਬ ਦੀ ਕੁਰਸੀ ਦੇ ਨੀਚੇ ਅਸੀਂ ਸਾਡੇ ਪਿੰਡ ਹੈ, ਤੇ ਜਦੋਂ ਸਾਡੇ ਪਿੰਡਾਂ 'ਚ ਕੋਈ ਡਿਵੈਲਪਮੈਂਟ ਨਹੀਂ ਹੋਈ ਤਾਂ ਪੰਜਾਬ ਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ? ਮੈਨੂੰ ਇਹ ਵੀ ਲੱਗਦਾ ਹੈ ਬਈ ਬੀਬਾ Anmol Gagan Maan ਨੂੰ ਜਿਹੜੇ kharar ਵਿਧਾਨ ਸਭਾ ਹਲਕੇ ਦੇ ਪਿੰਡ ਪੈਂਦੇ ਹੈ, ਉਹਨਾਂ ਪਿੰਡਾਂ ਬਾਰੇ ਪਿੰਡਾਂ ਦਾ ਨਾਂ ਨਹੀਂ ਪਤਾ ਹੋਊਗਾ ਪੂਰਿਆਂ ਦੇ।
ਤੁਸੀਂ ਵੇਖ ਰਹੇ ਹੋ 5 Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ ਸਾਡੇ ਨਾਲ ਮੌਜੂਦ ਨੇ Chaudhary Shyam Lal ਮਾਜਰੀਆ ਜੀ, ਜਿਹੜੇ Akali Dal ਦੇ ਆਗੂ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ kharar ਨੂੰ ਲੈ ਕੇ, kharar ਦੇ ਜੋ ਹਾਲਾਤ ਨੇ ਉਹਨਾਂ ਨੂੰ ਲੈ ਕੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ 5 Dariya News channel. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ। ਤੇ ਅਸੀਂ ਅੱਜ ਜਿਹੜੇ ਮੁੱਦੇ ਤੇ ਤੁਹਾਡੇ ਕੋਲ ਆਏ ਹਾਂ, ਬੈਠੇ ਹਾਂ ਸਟੂਡੀਓ ਦੇ ਵਿੱਚ, ਸਾਡੇ ਨਾ ਅਸੀਂ ਇੱਕ Mullanpur ਬੈਰੀਅਰ ਤੇ ਜਨਤਾ ਦਰਬਾਰ ਲਾਉਣ ਲੱਗੇ ਆ, ਜਿਹੜੇ ਕਿ ਸਾਡੇ ਲੋਕਾਂ ਦੀ ਵਿਧਾਨ ਸਭਾ ਹਲਕਾ kharar ਦੇ ਨਵਾਂ ਗਰਾਉਂ ਤੇ ਕੁਰਾਲੀ ਤੇ ਆਲ ਪਿੰਡਾਂ ਦੀ ਜਿਹੜੀ ਵਿਧਾਨ ਸਭਾ ਹਲਕਾ ਦੇ ਵਿੱਚ ਪਿੰਡ ਪੈਂਦੇ ਆ, ਉਹਨਾਂ ਦੀ ਡਿਮਾਂਡ ਸੀ ਜਿਹੜੇ ਕਿ ਸਾਡੇ ਮੌਕੇ ਦੇ ਐਮਐਲਏ ਸਾਹਿਬ ਹੈ ਬੀਬੀ Anmol Gagan Maan ਜੀ, ਉਹਨਾਂ ਨੂੰ ਰੂਬਰੂ ਹੋ ਕੇ ਅਸੀਂ ਇੱਕ ਜਨਤਾ ਦਰਬਾਰ ਲਾਉਣ ਲੱਗੇ ਆ। ਸਾਡੇ ਲੋਕਾਂ ਦੀ ਸਾਰਿਆਂ ਦੀ ਮੰਗ ਹੈ ਅੱਜ ਇਹ ਵੀ ਅਸੀਂ Anmol Gagan Maan ਜੀ ਐਮਐਲਏ ਸਾਹਿਬ ਦੇ ਰੂਬਰੂ ਹੋ ਕੇ ਆਪਾਂ ਜਿਹੜੀ ਪਿਛਲੇ ਸਮੇਂ ਦੇ ਦੌਰਾਨ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਚਾਹੇ ਉਹਨਾਂ ਨੇ ਕੀ ਕੀ ਕੀਤਾ, ਜਿਹੜੇ ਕੰਮ ਆਪਾਂ ਹੋਰ ਸਾਡੇ ਕੰਮ ਰਹਿੰਦੇ ਆ, ਉਹਨਾਂ ਬਾਰੇ ਅਸੀਂ ਪੁੱਛਣਾ ਚਾਹੁੰਦੇ ਹਾਂ।
ਜੀ, ਤੁਹਾਡੇ ਅਕੋਰਡਿੰਗ ਤੁਹਾਨੂੰ ਲੱਗਦਾ ਹੈ ਕਿ ਇਸ ਪਾਰਟੀ ਦੇ ਵੱਲੋਂ ਕੁਝ ਚੰਗੇ ਕੰਮ ਵੀ ਕੀਤੇ ਗਏ ਨੇ?
ਦੇਖੋ ਜੀ, ਮੇਰਾ ਵਿਧਾਨ ਸਭਾ ਹਲਕਾ kharar ਹੈ, ਮੈਂ ਇੱਥੇ ਦਾ ਜੰਮਪਲ ਹਾਂ। ਤਕਰੀਬਨ ਮੈਨੂੰ ਸਾਰੇ ਪਿੰਡਾਂ ਬਾਰੇ ਵਿਧਾਨ ਸਭਾ ਹਲਕਾ ਵੀ ਸਾਡੇ kharar ਸ਼ਹਿਰ ਪੈਂਦਾ ਹੈ, ਨਵਾਂ ਗਰਾਉਂ ਪੈਂਦਾ ਹੈ, ਕੁਰਾਲੀ ਪੈਂਦਾ ਹੈ, ਮੁੱਲਾਂਪੁਰ ਗਰੀਬਦਾਸ ਹੈ ਤੇ ਨਾਲ 150 ਪਲੱਸ ਪਿੰਡ ਹੈ। ਇਹਨਾਂ ਦੇ ਵਿੱਚ ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ ਆਪਾਂ, kharar ਦੇ ਵਿੱਚ ਤਾਂ ਤੁਸੀਂ ਆਪੇ ਜਾਣਦੇ ਆ, ਤੁਹਾਨੂੰ ਪਤਾ ਹੀ ਹੈ ਇੱਥੇ ਕਿੰਨੀ ਕੁ ਡਿਵੈਲਪਮੈਂਟ ਹੋਈ ਹੈ, ਕਿੰਨੀ ਕੁ ਨੌਕਰੀਆਂ ਦਿੱਤੀਆਂ ਇਹਨਾਂ ਨੇ ਤੇ ਕਿਹੜੇ ਕੰਮ ਹੋਏ ਹੈ। ਬਾਕੀ ਨਵਾਂ ਗਰਾਉਂ ਤੇ Mullanpur ਤੇ ਨਾਲ ਦੇ ਪਿੰਡਾਂ ਦੀ ਮੈਂ ਗੱਲ ਕਰਦਾ ਵੀ ਉੱਥੇ ਕੋਈ ਕਿਸੇ ਤਰ੍ਹਾਂ ਦੀ 3.75 ਸਾਲਾਂ ਦੇ ਵਿੱਚ ਇਹਨਾਂ ਨੇ ਵਿਕਾਸ ਦੇ ਮੁੱਦੇ ਦੇ ਨਾਂ ਲੈ ਕੇ ਲੋਕਾਂ ਨੂੰ ਲੁੱਟਿਆ ਬੁਰੀ ਤਰ੍ਹਾਂ।
ਆਮ ਆਦਮੀ ਕਹਿ ਕੇ, ਲੋਕਾਂ ਨੂੰ ਕਹਿ ਕੇ ਵੋਟਾਂ ਪਵਾ ਕੇ ਐਮਐਲਏ ਬਣਨ ਤੋਂ ਬਾਅਦ ਸਰਕਾਰ 'ਚ ਮੰਤਰੀ ਵੀ ਰਹੇ ਹੈ, ਪਰ ਇਹਨਾਂ ਨੇ ਕੋਈ ਡਿਵੈਲਪਮੈਂਟ ਦਾ ਨਾਂ, ਉੱਥੇ ਕੋਈ ਨਾਂ ਨਹੀਂ ਹੈਗਾ ਸਾਡੇ ਏਰੀਆ ਡਿਵੈਲਪਮੈਂਟ। ਜਿੱਦਾਂ ਕਿ ਸਾਡਾ ਪਿੰਡ ਨਵਾਂ ਗਰਾਉਂ ਦੇ ਨਾਲ ਹੈ, ਉਹ ਸੀਐਮ ਹਾਊਸ ਤੋਂ ਸਿਰਫ ਮਸਾਂ 200 ਮੀਟਰ ਦੂਰੀ ਤੇ ਹੈ। ਉਹਦੇ ਨਾਲ ਸਾਡਾ ਨਾਡਾ ਪਿੰਡ ਹੈ, ਜਿਹੜਾ ਕਿ ਸਾਡੀ ਗੁੱਜਰ ਬਰਾਦਰੀ ਦਾ, ਉੱਥੇ 1200 ਕਨਾਲ ਜ਼ਮੀਨ ਸੀ ਜਿਹੜੀ ਸਰਕਾਰ ਨੇ ਧੱਕੇ ਨਾਲ ਚੱਕ ਕੇ ਸ਼ਾਮਲਾਟ ਦੇ ਨਾਂ ਤੇ ਕਰਤੀ। ਲੋਕਾਂ ਦਾ ਰੋਸ ਹੈ ਇਸ ਗੱਲ 'ਚ। ਉਸ ਜ਼ਮੀਨ ਦੇ ਵਿੱਚ ਕਾਫੀ ਗਰੀਬ ਲੋਕਾਂ ਦੇ ਘਰ ਹੈ, ਬਸੇ ਹੋਏ ਹੈ। ਇਹਨਾਂ ਨੇ ਇਹ ਨਹੀਂ ਦੇਖਿਆ ਉਹ ਜ਼ਮੀਨ ਖਾਲੀ ਪਈ ਹੈ ਜਾਂ ਉਹ ਜ਼ਮੀਨ ਕਿਹਦੇ ਨਾਂ ਤੇ ਸੀ, ਇਹਨਾਂ ਨੇ ਚੱਕ ਕੇ ਸ਼ਾਮਲਾਟ ਦੇ ਨਾਂ ਤੇ ਕਰਤੀ। ਉਸ ਤੋਂ ਬਾਅਦ ਦੂਜੀ ਗੱਲ ਕਰਦੇ ਆ, ਨਾਲੇ ਮੇਰਾ ਮਾਜਰੀਆਂ ਪਿੰਡ ਹੈ। ਮੇਰੇ ਪਿੰਡ ਦੀ 3600 ਕਿੱਲਾ ਜ਼ਮੀਨ ਸੀ, ਜਦ ਕਿ ਹਜ਼ਾਰਾਂ ਸਾਲ ਤੋਂ ਸਾਡੇ ਲੋਕ ਕਬਜ਼ੇ ਦੇ ਵਿੱਚ ਸੀ। ਪਲੱਸ ਉਹ ਤੋਂ ਬਾਅਦ 35 ਸਾਲ, 40 ਸਾਲ ਤੋਂ ਲੋਕ ਮਾਲਕੀ ਖਾਨੇ ਸੀ, ਜਦ ਕਿ ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਹਾਈ ਕੋਰਟ ਦੀ ਜੱਜਮੈਂਟ ਹੈ, 12 ਸਾਲ ਜਿਹੜੀ ਜ਼ਮੀਨ ਦਾ ਪੋਜੈਸ਼ਨ ਕਿਸੇ ਦੇ ਵਿੱਚ ਬੈਠਿਆ ਹੈ, ਕੋਈ ਬੰਦਾ ਜ਼ਿਮੀਂਦਾਰ ਬੈਠਿਆ ਜਾਂ ਕੋਈ ਗਰੀਬ ਆਦਮੀ ਬੈਠਿਆ, ਉਹ ਆਟੋਮੈਟਿਕਲੀ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਤਹਿਤ ਉਹ ਮਾਲਕ ਦੇ ਨਾਂ ਤੇ ਹੋ ਜਾਂਦੀ ਹੈ। ਪਰ ਸਾਡਾ 35 ਸਾਲ ਤੋਂ ਸਾਡੀ ਮਾਲਕੀ ਦਾ ਰਿਕਾਰਡ ਸਾਡੇ ਕੋਲ ਹੈ 40 ਸਾਲ ਦਾ, ਪਲੱਸ ਹਜ਼ਾਰਾਂ ਸਾਲ ਤੋਂ ਅਸੀਂ ਕਬਜ਼ੇ ਬੈਠੇ ਹਾਂ। ਸਰਕਾਰ ਨੇ ਸਾਨੂੰ ਬਿਨਾਂ ਸੁਣੇ ਤੋਂ, ਬਿਨਾਂ ਉਹ ਤੋਂ ਚੱਕ ਕੇ ਜ਼ਮੀਨ ਉਹ ਸ਼ਾਮਲਾਟ ਦੇ ਨਾਂ ਤੇ ਕਰਤੀ, ਜਦ ਕਿ ਸਰਕਾਰ ਨੂੰ ਉਹਦੇ 'ਚ 1 ਰੁਪਏ ਦਾ ਫਾਇਦਾ ਨਹੀਂ ਹੋਇਆ। ਜਦੋਂ ਉਹ ਜ਼ਮੀਨ ਮਾਲਕਾਂ ਦੇ ਨਾਂ ਸੀ, ਲੱਖਾਂ ਕਰੋੜਾਂ ਰੁਪਏ ਰੈਵਨਿਊ ਆ ਰਿਹਾ ਸੀ। ਉਹ ਸਰਕਾਰ ਨੇ ਆਪਣੀ ਲੱਤ ਤੇ ਆਪੇ ਕੁਹਾੜੀ ਮਾਰਨ ਵਾਲੀ ਗੱਲ ਕੀਤੀ। ਤੇ ਉਸ ਤੋਂ ਬਾਅਦ ਆਪਾਂ Mullanpur ਆ ਜਾਈਏ, ਕੁਰਾਲੀ ਆ ਜਾਈਏ, kharar ਆ ਜਾਈਏ, ਡਿਵੈਲਪਮੈਂਟ ਦੀ ਗੱਲ ਕਰਦੇ ਆਂ। ਉਹ ਤੁਸੀਂ ਦੇਖੋ, ਤੁਹਾਡੇ ਕੋਲ ਲੋਕ ਦੱਸਦੇ ਹੀ ਹੈ ਵੀ ਕਿੰਨੀਆਂ ਸਮੱਸਿਆਵਾਂ ਸਾਡੀਆਂ। ਤੇ ਅਸੀਂ ਇਸੇ ਕਰਕੇ ਜਿਹੜਾ 3 ਤਰੀਕ ਨੂੰ 10 ਵਜੇ ਜਨਤਾ ਦਰਬਾਰ ਲਾਉਣ ਲੱਗੇ ਆ Mullanpur ਬੈਰੀਅਰ ਤੇ, ਉੱਥੇ ਅਸੀਂ ਬੀਬਾ Anmol Gagan Maan ਨੂੰ ਤੁਹਾਡੇ ਚੈਨਲ ਦੇ ਜ਼ਰੀਏ ਉਹਨਾਂ ਨੂੰ ਮੈਸੇਜ ਲਾਉਂਦੇ ਆ, ਅਸੀਂ ਲਿਖਤੀ ਲੈਟਰ ਵੀ ਉਹਨਾਂ ਨੂੰ ਭੇਜਾਂਗੇ ਤੇ ਉੱਥੇ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣੋ। ਜੇਕਰ ਉਹ ਨਹੀਂ ਸੁਣਦੇ ਤਾਂ ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ ਉੱਥੋਂ।
ਪਰ ਜਿੱਦਾਂ ਤੁਸੀਂ ਕਿਹਾ ਕਿ ਲੋਕਾਂ ਦੀਆਂ ਆ ਕੇ ਗੱਲਾਂ ਸੁਣਨ, ਸਮੱਸਿਆ ਸੁਣਨ, ਲੇਕਿਨ ਦੋ ਤਿੰਨ ਵਾਰ ਨਹੀਂ, ਕਈ ਵਾਰੀ ਜਿਹੜੇ ਸਾਡੇ ਐਮਪੀ ਮਲਵਿੰਦਰ ਸਿੰਘ ਕੰਗ ਜੀ ਨੇ, ਉਹਨਾਂ ਨੇ ਆਪ ਆ ਕੇ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ, ਉਸ ਨੂੰ ਲੈ ਕੇ ਕੀ ਕਹੋਗੇ?
ਦੇਖੋ, ਮਲਵਿੰਦਰ ਕੰਗ ਜੀ ਤਿੰਨ ਚਾਰ ਵਾਰੀ ਉੱਥੇ ਮੌਕੇ ਤੇ ਗਏ ਹੈ। ਮੈਨੂੰ ਸੁਣਨ ਚ ਆਇਆ ਵੀ ਉਹਨਾਂ ਨੇ ਕਿ 6 ਲੱਖ ਰੁਪਇਆ ਐਮਪੀ ਕੋਟੇ ਦੇ ਵਿੱਚੋਂ ਸਾਡੇ ਨਾਲੇ ਵਾਸਤੇ ਮਨਜ਼ੂਰ ਵੀ ਕੀਤਾ, ਪਰ ਅਜੇ ਤੱਕ ਉੱਥੇ ਲੱਗਣ ਦਾ ਜਾਂ ਸਟਾਰਟ ਕਰਨ ਦਾ ਕੋਈ ਨਾਂ ਨਹੀਂ ਹੈਗਾ। ਜਦ ਕਿ ਮੇਰਾ ਨਿਊ ਚੰਡੀਗੜ੍ਹ ਤੋਂ ਮੇਰਾ ਪਿੰਡ 1 ਕਿਲੋਮੀਟਰ ਦੂਰੀ ਤੇ ਹੈ। ਜਿਹੜੇ ਮੌਕੇ ਦੀ ਗੱਲ ਕਰਦੇ ਆ, ਸਾਨੂੰ ਤਾਂ ਦੱਸਦਿਆਂ ਨੂੰ ਇਹ ਸ਼ਰਮ ਆਉਂਦੀ ਹੈ। ਦੇਖੋ, ਅਸੀਂ ਕਿਹੜੇ ਉਹਦੇ ਵਿੱਚ ਰਹਿ ਰਹੇ ਹਾਂ, ਸੀਐਮ ਹਾਊਸ ਦੀ, ਸੀਐਮ ਸਾਹਿਬ ਦੀ ਕੁਰਸੀ ਦੇ ਨੀਚੇ ਸਾਡੇ ਪਿੰਡ ਹੈ, ਤੇ ਜਦੋਂ ਸਾਡੇ ਪਿੰਡਾਂ 'ਚ ਕੋਈ ਡਿਵੈਲਪਮੈਂਟ ਨਹੀਂ ਹੋਈ ਤਾਂ ਪੰਜਾਬ ਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ?
ਬਿਲਕੁਲ।
ਹਾਂਜੀ।
ਜੀ, ਤੁਹਾਨੂੰ ਲੱਗਦਾ ਹੈ ਕਿ Anmol Gagan Maan ਜੀ ਉੱਥੇ ਮੌਜੂਦ ਹੋਣਗੇ ਤੇ ਉਹ ਆਣਗੇ ਤੁਹਾਡੇ ਸੱਦੇ ਤੋਂ ਬਾਅਦ?
ਦੇਖੋ ਜੀ, ਅਸੀਂ ਤਾਂ ਉਮੀਦ ਕਰਦੇ ਹਾਂ ਵੀ ਉਹਨਾਂ ਨੂੰ ਆ ਕੇ ਲੋਕਾਂ ਦੀ ਸਮੱਸਿਆਵਾਂ ਸੁਣਨੀ ਚਾਹੀਦੀ ਹੈ। ਜੇ ਉਹ ਨਹੀਂ ਆਣਗੇ ਤੇ ਲੋਕ ਪਹਿਲੇ ਹੀ ਨਮੋਸ਼ੇ ਹੋਏ ਆ, ਫਿਰ ਬਹੁਤ ਜ਼ਿਆਦਾ ਵੱਡੀ ਤਾਦਾਦ ਉਹਨਾਂ ਦੀ ਵਿਰੋਧਤਾ ਹੋਊਗੀ। ਉਹਨਾਂ ਨੂੰ ਆਉਣਾ ਚਾਹੀਦਾ, ਲੋਕਾਂ ਦੇ ਦੁੱਖ ਸੁਣਨੇ ਚਾਹੀਦੇ। ਇੱਕ 70,000 ਵੋਟ ਲੈ ਕੇ ਲੋਕਾਂ ਨੇ ਬੜੀ ਖੁਸ਼ੀ ਨਾਲ ਸਰਕਾਰ ਬਣਾਈ ਤੇ ਉਹਨਾਂ ਦਾ ਫਰਜ਼ ਬਣਦਾ ਲੋਕਾਂ ਦੇ ਦੁੱਖ ਸੁਣਨੇ।
ਬਿਲਕੁਲ। ਕਈ ਵਾਰੀ ਕੀ ਹੁੰਦਾ, ਉਹ ਸੁਣਦੇ ਨੇ ਲੇਕਿਨ ਉਸ ਤੋਂ ਬਾਅਦ ਵੀ ਜਿਹੜਾ ਕਿ ਕੰਮ ਨਹੀਂ ਹੁੰਦੇ।
ਦੇਖੋ, ਜਿਹੜੀ ਕੰਮ ਤਾਂ ਹੁਣ ਸਾਨੂੰ ਪਤਾ ਹੀ ਹੈ ਸਮਾਂ ਕੀ ਰਹਿ ਗਿਆ, ਰੁਪਏ ਚੋਂ 25 ਪੈਸੇ ਵੀ ਨਹੀਂ ਰਿਹਾ। ਸਮਾਂ 1 ਸਾਲ ਦਾ ਸਮਾਂ ਹੈ, 6 ਮਹੀਨੇ ਪਹਿਲੇ ਚੋਣ ਜਾਬਤਾ ਲੱਗ ਜਾਣਾ। ਹੁਣ ਸਮਾਂ ਕੰਮ ਤਾਂ ਕੀ ਹੋਣਾ, ਪਰ ਘੱਟੋ ਘੱਟ ਲੋਕਾਂ ਨੂੰ ਮਨ ਦੀ ਸੈਟੀਸਫਾਈ ਤਾਂ ਹੋਵੇ ਵੀ ਸਾਡਾ ਐਮਐਲਏ ਸਾਡੇ ਨਾਲ ਖੜਿਆ ਹੈ, ਅਸੀਂ ਇੰਨੀ ਜ਼ੋਰ ਲਾ ਕੇ ਵੋਟਾਂ ਪਾ ਕੇ ਜਿਤਾਇਆ ਉਹਨੂੰ, ਤੇ ਘੱਟੋ ਘੱਟ ਲੋਕਾਂ ਨੂੰ ਇਹ ਤਾਂ ਅਹਿਸਾਸ ਹੋਵੇ, ਉਹਨਾਂ ਨੂੰ ਉੱਥੇ ਆਉਣਾ ਚਾਹੀਦਾ। ਅਸੀਂ ਇਸੇ ਕਰਕੇ ਤੁਹਾਡੇ ਮੀਡੀਆ, ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਮੈਸੇਜ ਲਾਉਂਦੇ ਆ ਵੀ ਆ ਕੇ ਸਾਡੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ।
ਜੀ, ਅਦਰਵਾਈਜ਼ ਫਿਰ ਉਸ ਤੋਂ ਬਾਅਦ ਜੇਕਰ ਉਹ ਨਾ ਆਏ?
ਜੇਕਰ ਨਹੀਂ ਆਏ ਤਾਂ ਅਸੀਂ ਉੱਥੋਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ। ਸਾਡੇ ਲੋਕ ਇਸ ਗੱਲ ਤੋਂ ਉੱਥੇ ਸਾਰੇ ਕੰਮਾਂ ਕਾਰਾਂ ਤੋਂ, ਡਿਵੈਲਪਮੈਂਟ ਦੇ ਮੁੱਦਿਆਂ ਤੋਂ, ਸਰਕਾਰ ਕਹਿੰਦੀ ਅਸੀਂ ਨੌਕਰੀਆਂ ਦਿੱਤੀਆਂ, ਸਰਕਾਰ ਕਹਿੰਦੀ ਹੈ 1000 ਰੁਪਏ ਵਾਲਾ ਬੀਬੀਆਂ ਨੂੰ ਦੇਣਾ ਸੀ, ਉਹ ਨਹੀਂ ਇਹਨਾਂ ਦਾ ਵਾਅਦਾ ਪੂਰਾ ਹੋਇਆ। ਤੇ ਇੱਕ ਸਰਬਸੰਮਤੀ ਦੇ ਵਿੱਚ ਇਹਨਾਂ ਨੇ ਪੰਚਾਇਤਾਂ ਦਾ 5 ਲੱਖ ਦਾ ਐਲਾਨ ਕੀਤਾ ਸੀ, ਜਦ ਕਿ ਮੇਰੀ ਬਲਾਕ ਮਾਜਰੀ, ਸਬ ਤਹਿਸੀਲ ਮਾਜਰੀ ਦੇ ਵਿੱਚ 33 ਪੰਚਾਇਤਾਂ ਸਰਬਸੰਮਤੀ ਬਣੀਆਂ, ਉਹਦੇ ਸਿਰਫ ਤਿੰਨ ਪੰਚਾਇਤਾਂ ਨੂੰ ਇਹਨਾਂ ਨੇ 5 ਲੱਖ ਰੁਪਏ ਦਿੱਤਾ। 30 ਪੰਚਾਇਤਾਂ ਨੂੰ ਅੱਜ ਕਿੰਨੇ ਸਮਾਂ ਹੋ ਗਿਆ ਪੰਚਾਇਤਾਂ ਬਣੀਆਂ ਨੂੰ, ਸਰਬਸੰਮਤੀ ਦੀ ਗ੍ਰਾਂਟ ਨਹੀਂ ਦਿੱਤੀ। ਤੇ ਹੋਰ ਆਪਾਂ ਅੱਗੇ ਕੀ ਭਾਲਦੇ ਹਾਂ ਸਰਕਾਰ ਤੋਂ? ਆਪਾਂ ਸਰਕਾਰ ਨੂੰ, ਸੀਐਮ ਸਾਹਿਬ ਨੂੰ ਤੇ ਬੀਬਾ ਅਨਮੋਲ ਗਗਨ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਵੀ ਲੋਕਾਂ ਦੀ ਸਮੱਸਿਆਵਾਂ ਸੁਣੋ। ਤੁਹਾਨੂੰ ਦੂਜੀ ਵਾਰੀ kharar ਤੋਂ ਐਮਐਲਏ ਬਣਾਇਆ ਇੱਥੇ। ਪਿਛਲੇ ਸਮੇਂ ਦੌਰਾਨ ਵੀ 8.75 ਸਾਲ ਹੋ ਗਏ, ਇਸ ਸਰਕਾਰ ਦੀ ਜ਼ਿੰਮੇਵਾਰੀ ਸਮਝਦੇ ਹਾਂ ਆਪਾਂ, 8.75 ਸਾਲਾਂ ਦੀ ਡਿਵੈਲਪਮੈਂਟ ਹੈ ਜਿਹੜੀ। ਪਿਛਲੀ ਵਾਰੀ ਕੰਵਰ ਸੰਧੂ ਜੀ ਸੀ। ਸੀਐਮ ਸਾਹਿਬ ਨੂੰ ਇਹ ਤਰਸ ਖਾਣਾ ਚਾਹੀਦਾ ਨਾ ਗਰੀਬ ਲੋਕਾਂ ਤੇ ਵੀ ਜਿਹੜੀ ਸਾਡੀ ਪਿਛਲੀ ਵਾਰੀ ਵੀ ਇੱਥੋਂ ਐਮਐਲਏ ਆਮ ਆਦਮੀ ਪਾਰਟੀ ਦਾ ਸੀ ਤੇ ਹੁਣ ਵੀ ਐਮਐਲਏ ਆਮ ਆਦਮੀ ਪਾਰਟੀ ਦਾ ਹੈ, ਤੇ ਜਦ ਕਿ ਉਹ ਮੰਤਰੀ ਵੀ ਰਹੇ ਸਰਕਾਰ 'ਚ। kharar ਵਿਧਾਨ ਸਭਾ ਹਲਕੇ ਦੇ ਵਿੱਚ ਤਾਂ ਇੱਕ ਬਹੁਤ ਵੱਡੀ ਰੀਤ ਚੱਲਦੀ ਆ ਰਹੀ ਸੀ, ਜਿਹੜੀ ਪਾਰਟੀ ਦਾ ਐਮਐਲਏ ਉਸ ਪਾਰਟੀ ਦੀ ਸਰਕਾਰ ਨਹੀਂ ਬਣਦੀ ਸੀ। ਇਸ ਵਾਰੀ ਲੋਕਾਂ ਨੂੰ ਬਹੁਤ ਖੁਸ਼ੀ ਹੋਈ ਸੀ ਇਸ ਗੱਲ ਦੀ ਵੀ ਐਮਐਲਏ ਵੀ ਸਾਡਾ ਹੈ, ਸਰਕਾਰ ਵੀ ਸਾਡੀ ਹੈ, ਵੀ ਸਾਡੇ ਹਲਕੇ ਦੇ ਜਿਹੜੇ ਕੰਮ ਹੈ, ਰਹਿੰਦੇ ਕੰਮ ਹੈ, ਪਿਛਲੇ ਬਚੇ ਹੋਏ ਕੰਮ ਹੈ, ਕਾਂਗਰਸ ਦੀ ਸਰਕਾਰ ਨੇ ਨਹੀਂ ਕੀਤੇ, ਉਹ ਸਾਰੇ ਕੰਮ ਹੋਣਗੇ। ਉਹ ਕੰਮ ਹੋਣ ਦੀ ਬਜਾਏ ਕੀ ਜਿਹੜੇ ਪਿਛਲੇ ਕੰਮ ਹੋਏ ਹੋਏ ਸੀ Akali Dal ਦੀ ਸਰਕਾਰ ਦੇ ਵਿੱਚ, ਉਹਦਾ ਵੀ ਸੱਤਿਆਨਾਸ਼ ਹੋ ਗਿਆ। ਸਾਡੇ ਤੇ ਸ਼੍ਰੋਮਣੀ Akali Dal ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ ਜਿਹੜਾ ਕਿ ਸਾਡੇ kharar ਹਲਕੇ ਦੇ ਵਿੱਚ ਇੱਕ ਨਿਊ ਚੰਡੀਗੜ੍ਹ ਨਾਂ ਦਾ ਇੱਕ ਸ਼ਹਿਰ ਵਸਾਇਆ ਉਹਨਾਂ ਨੇ, ਉਹਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਆਈਆਂ, ਉੱਥੇ ਬਹੁਤ ਸੋਹਣੀ ਡਿਵੈਲਪਮੈਂਟ ਹੋ ਰਹੀ ਹੈ। ਜੇਕਰ ਇਹ ਨਿਊ ਚੰਡੀਗੜ੍ਹ ਇੱਥੇ ਨਾ ਸਾਬਤ ਹੁੰਦਾ, ਨਾ ਉਹ ਕਰਦੇ, ਤੇ ਫਿਰ ਤਾਂ ਸਾਡਾ ਹਲਕਾ ਬਿਲਕੁਲ ਕਚਰਾ। ਦੇਖਿਆ ਤੁਸੀਂ ਇੱਥੇ ਦੇਖੋ, ਗਲੀਆਂ 'ਚ, ਨਾਲੀਆਂ 'ਚ, ਆਲਾ ਦੁਆਲਾ ਦੇਖੋ, ਸਫਾਈ ਦਾ ਮੁੱਦਾ ਦੇਖ ਲਓ। ਆਪਾਂ ਕਿਸੇ ਵੀ ਮੁੱਦੇ ਤੇ ਗੱਲ ਕਰੋ, ਤੁਸੀਂ ਪੁੱਛੋ, ਆਪਾਂ ਪੁੱਛਾਂਗੇ। ਸਾਡੇ ਲੋਕ ਇਹ ਪੁੱਛਣਾ ਚਾਹੁੰਦੇ ਆ, ਇਸੇ ਕਰਕੇ ਅਸੀਂ ਸੱਦਾ ਦਿੰਦੇ ਆ, ਇਸੇ ਕਰਕੇ ਅਸੀਂ ਜਨਤਾ ਦਰਬਾਰ ਲਾਉਣ ਲੱਗੇ ਹਾਂ। ਅਸੀਂ ਇਹ ਨਹੀਂ ਕਹਿ ਰਹੇ ਵੀ ਅਸੀਂ Akali Dal ਦੇ ਵਰਕਰ ਹੈ, ਬਈ ਆਪਾਂ ਉਹਨਾਂ ਨਾਲ ਕੋਈ ਕਿਸੇ ਚੀਜ਼ ਦੀ ਉਹ ਕਰਦੇ ਆ, ਪਰ ਆਪਾਂ ਉਹਨਾਂ ਨੂੰ ਸਾਡੇ ਲੋਕ ਪੁੱਛਣਾ ਚਾਹੁੰਦੇ ਆ। ਮੈਂ ਪਿਛਲੀ ਵਾਰੀ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ ਸੀ, ਕਾਫੀ ਵੋਟਾਂ ਦੇ ਨਾਲ, ਚਾਰ ਵਾਰੀ ਕਾਊਂਟਿੰਗ ਹੋਣ ਤੋਂ ਬਾਅਦ ਅਸੀਂ ਕਾਫੀ ਵੋਟਾਂ ਦੇ ਨਾਲ ਜਿੱਤੇ ਇੱਥੋਂ। ਜਿੱਤਣ ਤੋਂ ਬਾਅਦ ਹੁਣ ਅਸੀਂ ਪਿੰਡਾਂ 'ਚ ਜਾਣਾ ਸਟਾਰਟ ਕਰਿਆ। ਲੋਕ ਸਾਨੂੰ ਪੁੱਛਦੇ ਆ ਵੀ ਤੁਸੀਂ ਪਿਛਲੇ 5 ਸਾਲਾਂ 'ਚ ਕੀ ਕਰਿਆ? ਜੇ ਸਾਡੀ ਸਰਕਾਰ ਹੁੰਦੀ ਫਿਰ ਤਾਂ ਇਹ ਕੰਮ ਅੱਜ ਇਹ ਮੌਕਾ ਹੀ ਨਹੀਂ ਆਉਣਾ ਸੀ ਸਾਨੂੰ। ਜੇ ਸਰਕਾਰ ਸਾਡੀ ਨਹੀਂ ਸੀ, ਇਹ ਮੌਕੇ ਦੀ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਸੜਕਾਂ ਦਾ ਕੰਮ, ਪੁਲਾਂ ਦਾ ਕੰਮ, ਪਾਣੀ ਦਾ ਮੁੱਦਾ ਜਿਹੜਾ ਜਾਂ ਹੋਰ ਇਹ ਜ਼ਮੀਨਾਂ ਜਿਹੜੀ ਖੋਹੀਆਂ ਜਾ ਰਹੀਆਂ, ਇਹਨਾਂ ਨੂੰ ਬਚਾਉਣ ਵਾਸਤੇ ਇਹ ਸਰਕਾਰਾਂ ਦੇ ਕੰਮ ਹੈ, ਸਰਕਾਰਾਂ ਬਚਾਉਂਦੀਆਂ। ਇਹ ਸਰਕਾਰ ਨੇ ਇੱਕ ਨਵਾਂ ਰੂਲ ਸਟਾਰਟ ਕਰਤਾ ਵੀ ਜਿਹੜੇ ਲੋਕ 100 ਸਾਲ ਦੇ ਬੈਠੇ ਉਹਨਾਂ ਕੋਲੋਂ ਖੋਹ ਲਓ। ਇੱਦਾਂ ਸਾਡੇ ਲੋਕ ਇੰਨੇ ਕਮਜ਼ੋਰ ਨਹੀਂ ਹੈਗੇ, ਇੰਨੇ ਬੇਵਕੂਫ ਵੀ ਨਹੀਂ ਹੈ ਜਿੱਦਾਂ ਕਿ ਇਹਨਾਂ ਨੇ ਬਾਹਰੋਂ ਲਿਆ ਕੇ ਕੈਂਡੀਡੇਟ ਜਿਤਾ ਕੇ ਇੱਥੋਂ ਆਪਣਾ ਐਮਐਲਏ ਬਣਾ ਕੇ 1 ਰੁਪਏ ਦੀ ਡਿਵੈਲਪਮੈਂਟ ਨਹੀਂ ਕੀਤੀ। ਇਹ ਲੋਕ ਹੁਣ kharar ਹਲਕੇ ਦੇ ਲੋਕ ਹੁਣ ਜਾਗ ਚੁੱਕੇ ਆ। ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਪਾਰਟੀ ਜਿਹੜਾ ਬਾਹਰੋਂ ਕੈਂਡੀਡੇਟ ਭੇਜੂਗੀ, ਉਹਨੂੰ ਬਹੁਤ ਬੁਰੀ ਤਰ੍ਹਾਂ ਹਰਾ ਕੇ ਭੇਜਣਗੇ ਇੱਥੋਂ। ਇਹ ਸਾਡੇ ਲੋਕਾਂ ਦਾ ਸਾਰਿਆਂ ਦਾ ਚੈਲੰਜ ਹੈ। ਬੀਬਾ ਨੂੰ ਵੀ ਅਸੀਂ ਇਹ ਮੈਸੇਜ ਲਾਉਂਦੇ ਆ ਵੀ ਲੋਕ ਬੇਵਕੂਫੀ ਕਰ ਗਏ, ਤੁਹਾਨੂੰ ਬੱਚਿਆਂ ਵਾਂਗ ਸਮਝ ਗਏ, ਵੋਟਾਂ ਪਾ ਕੇ ਜਿਤਾ ਕੇ ਤੁਸੀਂ ਐਮਐਲਏ ਬਣ ਗਏ, ਮੰਤਰੀ ਬਣ ਗਏ, ਪਰ ਘੱਟੋ ਘੱਟ ਲੋਕਾਂ ਦਾ ਦੁੱਖ ਤਾਂ ਸੁਣਨਾ ਫਰਜ਼ ਬਣਦਾ ਉਹਨਾਂ ਦਾ। ਪਰ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ 3.75 ਸਾਲਾਂ 'ਚ। ਹੁਣ ਸਵਾ ਸਾਲ ਰਹਿ ਗਿਆ, ਸਵਾ ਸਾਲ ਦੇ ਵਿੱਚ ਕੀ ਕਰੋਗੇ? 6 ਮਹੀਨੇ ਪਹਿਲੇ ਚੋਣ ਜਾਬਤਾ ਲੱਗ ਜਾਣਾ, ਸਾਰੀ 8 10 7 ਮਹੀਨੇ ਦੇ ਵਿੱਚ ਆਪਾਂ ਕੀ ਕਰਾਂਗੇ? ਪਰ ਲੋਕ ਇਹ ਗੱਲ ਆਪਣੀ ਵੋਟਾਂ ਦਾ ਜਿਹੜਾ ਹੱਕ ਹੈ ਉਹ ਮੰਗਦੇ ਆ। ਲੋਕ ਅੱਜ ਇਹ ਮੰਗਦੇ ਆ ਵੀ ਦੱਸੋ ਸਾਨੂੰ ਤੁਸੀਂ ਸਾਡੇ ਵਾਸਤੇ ਕੀ ਕਰਿਆ, ਅਸੀਂ ਤੁਹਾਡੇ ਵਾਸਤੇ ਤੁਹਾਡੇ ਸਾਹਮਣੇ ਕੀ ਕੀਤਾ ਸੀ। ਇਸ ਕਰਕੇ ਅਸੀਂ ਜਨਤਾ ਦਰਬਾਰ ਲਾਣਾ Mullanpur ਬੈਰੀਅਰ ਦੇ ਉੱਤੇ, ਤੇ ਉੱਥੇ ਬੀਬਾ ਆ ਕੇ ਲੋਕਾਂ ਨੂੰ ਰੂਬਰੂ ਹੋ ਕੇ ਜਵਾਬ ਦੇਣ।
ਜੀ, ਆਉਣ ਵਾਲੇ ਸਮੇਂ 'ਚ ਤੁਹਾਡੀ ਸਰਕਾਰ ਦੇ ਵੱਲੋਂ ਜਿਹੜੇ ਕਿ ਐਮਐਲਏ ਦੇ ਇਲੈਕਸ਼ਨ ਲੜੇ ਜਾਣਗੇ?
ਸਾਡੀ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਆਹ ਅਕਤੂਬਰ 5 ਤਰੀਕ ਤੋਂ ਪਹਿਲੇ ਬਲਾਕ ਸੰਮਤੀ ਦੀਆਂ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੈ, ਉਹ ਸਾਡੀ ਪਾਰਟੀ ਪੂਰੀ ਡਟ ਕੇ ਲੜੇਗੀ, ਸਾਰੀਆਂ ਸੀਟਾਂ ਜਿੱਤੇਗੀ। ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਵੀ ਡਟ ਕੇ ਇਲੈਕਸ਼ਨ ਲੜ ਕੇ ਜਿਹੜੀ Akali Dal ਸੀਟ ਇੱਥੋਂ ਜਿੱਤ ਕੇ ਸਰਕਾਰ ਬਣਾਏਗੀ।
ਕੀ ਉਮੀਦਾਂ ਨੇ ਤੁਹਾਨੂੰ?
ਸਾਡੀਆਂ ਉਮੀਦਾਂ ਦੇਖੋ, ਤੁਸੀਂ kharar ਹਲਕੇ ਬਾਰੇ ਦੇਖ ਲਓ, ਸਾਡਾ ਵਰਕਰ ਬੱਚਾ ਬੱਚਾ ਹਰ ਕੋਨੇ ਤੇ, ਇੱਥੇ kharar ਤੋਂ ਸਾਡੇ ਸੁਖਵਿੰਦਰ ਸ਼ਿੰਦੀ ਜੀ ਹੈ, ਉਧਰ ਕੁਰਾਲੀ ਏਰੀਏ ਤੋਂ ਸਾਡੇ ਮੁੰਡਾ ਛੋਟਾ ਭਰਾ ਸਾਡਾ ਰਵਿੰਦਰ ਖੇੜਾ ਜੀ ਹੈ, ਤੇ ਇਧਰੋਂ ਆ Mullanpur ਨਵਾਂ ਗਰੋਹ ਏਰੀਏ ਤੋਂ ਅਸੀਂ ਖੁਦ ਕਰ ਰਹੇ ਹਾਂ। ਅਸੀਂ ਸਾਰੇ ਹਲਕੇ ਨੂੰ ਸਾਡੇ Akali Dal ਦੇ ਵਰਕਰਾਂ ਨੇ ਘੇਰਾ ਪਾ ਕੇ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਹੈ, ਲੋਕਾਂ ਦੀ ਡਿਵੈਲਪਮੈਂਟ ਦੀ ਗੱਲ ਕਰਨੀ ਹੈ, ਤੇ ਜਿਹੜਾ ਲੋਕਾਂ ਦਾ ਜ਼ਬਰਦਸਤੀ ਹੋ ਰਿਹਾ ਉਹਦੇ ਖਿਲਾਫ ਡਟ ਕੇ ਲੜਨਗੇ। ਸਾਡੇ Akali Dal ਦੇ ਸਾਰੇ ਵਰਕਰ ਹੁਣ ਜਾਗ ਚੁੱਕੇ ਹੈ ਤੇ ਪੂਰਾ ਡਟ ਕੇ ਇਲੈਕਸ਼ਨ ਲੜ ਕੇ ਇਹ ਸੀਟ ਜਿੱਤ ਕੇ ਸ਼੍ਰੋਮਣੀ Akali Dal ਦੇ ਝੋਲੀ ਪਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਸੀਐਮ ਬਣਾਉਣਗੇ।
ਕੀ ਲੱਗਦਾ ਕਿਹਦਾ ਚਿਹਰਾ ਹੋ ਸਕਦਾ kharar ਦੇ ਵਿੱਚ ਤੁਹਾਡੀ ਸਰਕਾਰ 'ਚ?
ਜਿਹੜੀ ਚਿਹਰੇ ਦੀ ਗੱਲ ਹੈ ਜੀ, ਉਹ ਸਾਡੇ ਪ੍ਰਧਾਨ ਜੀ ਦਾ ਜੋ ਹੁਕਮ ਹੋਊਗਾ। ਮੈਨੂੰ ਲੱਗਦਾ ਵੀ ਜਿਹੜੇ ਸਾਡੇ ਸਰਗਰਮ ਮੈਂਬਰ ਹੈਗੇ ਆ, ਉਹ ਸਾਰੇ ਉਹਨਾਂ ਦਾ ਉਹਨੂੰ ਮੰਨਣਗੇ। ਜੋ ਉਹਨਾਂ ਦਾ ਹੁਕਮ ਹੋਊਗਾ, ਆਪਾਂ ਉਹ ਤੇ ਸਾਰੇ ਫੁੱਲ ਚੜਾਵਾਂਗੇ। ਇਹ ਕੋਈ ਜ਼ਰੂਰੀ ਨਹੀਂ ਹੈ ਵੀ ਆਪਾਂ ਕਿਸੇ ਨੂੰ ਵੀ ਕਿਸੇ ਦੀ ਵੀ ਡਿਊਟੀ ਲਾ ਸਕਦੇ ਆ। ਉਹਦੇ ਨਾਲ ਸਾਰੇ ਡਟ ਕੇ ਲੜਨਗੇ, ਖੜਨਗੇ, ਲੜਨਗੇ, ਸੀਟ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਝੋਲੀ ਪਾਉਣਗੇ।
ਬਿਲਕੁਲ। ਸੋ kharar ਦੇ ਜੋ ਹਾਲਾਤ ਨੇ ਉਹ ਤੁਸੀਂ ਵੀ ਵੇਖੇ ਨੇ। ਤੁਸੀਂ ਉਹਨਾਂ ਨੂੰ ਇਨਵਾਈਟ ਵੀ ਕਰ ਰਹੇ ਹੋ Anmol Gagan Maan ਨੂੰ। ਉਸ ਤੋਂ ਬਾਅਦ ਉਹਨਾਂ ਜੇਕਰ ਜਿਵੇਂ ਲੋਕ ਕਹਿ ਦਿੰਦੇ ਨੇ ਕਿ ਪਹਿਲੇ ਹੀ ਲੀਡਰਾਂ ਦੇ ਘਰਾਂ ਦੇ ਬਾਹਰ ਤੁਸੀਂ ਪ੍ਰੋਟੈਸਟ ਕਰ ਲਓ, ਉੱਥੇ ਕਿਉਂ ਬੈਠਦੇ ਹੋ ਜਾਂ ਸੜਕਾਂ ਤੇ ਕਿਉਂ ਬੈਠਦੇ ਹੋ, ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਅਸੀਂ ਇਹਦੇ 'ਚ ਬੀਬਾ ਇਹ ਹੈ ਹਰਪ੍ਰੀਤ ਜੀ, ਹੁਣ ਅੱਜ ਸਰਕਾਰ ਦੇ ਹਾਲਾਤ ਦੇਖਦੇ ਹੋਏ, ਡਿਵੈਲਪਮੈਂਟ ਦੇ ਹਾਲਾਤ ਦੇਖਦੇ ਹੋਏ, ਲੋਕਾਂ ਨੂੰ ਇਹ ਗੱਲ ਅਹਿਸਾਸ ਹੋ ਗਈ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਡਿਵੈਲਪਮੈਂਟ ਪੱਖੋਂ ਫੇਲ ਹੋ ਚੁੱਕੀ ਹੈ। ਤੇ ਹੁਣ ਜਦੋਂ 3.75 ਸਾਲ ਨਿਕਲ ਗਏ ਤੇ ਸਵਾ ਸਾਲ ਦੇ ਵਿੱਚ ਕੋਈ ਇਹਨਾਂ ਕੋਲ ਜਾਦੂ ਨਹੀਂ ਹੈ ਜਿਹੜਾ ਜਿੱਦਾਂ ਕਿ ਪਹਿਲੇ ਝੂਠ ਸੱਚ ਬੋਲ ਕੇ ਨਾ ਸਰਕਾਰ ਬਣਾਈ ਹੈ ਜਾਂ ਐਮਐਲਏ ਸਾਹਿਬ ਆਪਣੀ ਬੀਬਾ Anmol Gagan Maan ਬਣੇ ਹੈ ਨਾ, ਜਿੱਦਾਂ 5 ਮਿੰਟ ਵਿੱਚ ਚੁਟਕੀ ਮਾਰ ਕੇ ਐਮਐਸਪੀ ਦੀ ਗੱਲ ਕਰਦੇ ਸੀ ਜਾਂ ਡਿਵੈਲਪਮੈਂਟ ਦੀ ਗੱਲ ਕਰਦੇ ਸੀ ਜਾਂ ਹੋਰ, ਉਹ ਤੁਹਾਡੇ ਸਾਹਮਣੇ ਹੈ। ਤੁਸੀਂ ਤਾਂ ਇੱਥੇ ਤੇ ਸਾਰਾ ਕੁਝ kharar ਦੇ ਬਾਰੇ ਤੁਸੀਂ ਬਹੁਤ ਚੰਗੇ ਜਾਣਦੇ ਆ। ਜਿਹੜਾ kharar ਹਲਕਾ ਤੁਹਾਡੇ ਨਾਲ ਲੱਗਦਾ ਸਾਰਾ ਨਿਊ ਚੰਡੀਗੜ੍ਹ, ਨਿਊ ਚੰਡੀਗੜ੍ਹ ਦੇ ਨਾਲ ਬਿਲਕੁਲ। ਆਹ ਦੇਖੋ, ਸ਼ਰਮ ਵਾਲੀ ਗੱਲ ਕਿੰਨੀ ਵੱਡੀ ਹੈ ਸੀਐਮ ਸਾਹਿਬ ਵਾਸਤੇ, ਉਹਨਾਂ ਨੂੰ ਆਪਣੀ ਕੁਰਸੀ ਦੇ ਨੀਚੇ ਦਾ ਏਰੀਆ ਨਹੀਂ ਦਿਖਿਆ। ਉਹ ਕਹਿੰਦੇ ਆ ਜੀ ਅਸੀਂ ਨੌਕਰੀਆਂ ਦਿੱਤੀਆਂ, ਅਸੀਂ ਡਿਵੈਲਪਮੈਂਟ ਆਹ ਕਰਤਾ ਜੀ, ਅਸੀਂ ਆਹ ਕਰਤਾ, ਤੇ ਆਹ ਦੇਖ ਲਓ ਕੀ ਹੋ ਰਿਹਾ। ਜਦ ਕਿ ਉਹਨਾਂ ਨੂੰ 200 ਮੀਟਰ ਤੇ ਦੂਰ ਤੇ ਨਹੀਂ ਦਿਖਿਆ। ਮੈਂ ਪੰਜਾਬ ਬਾਰੇ ਮੈਂ ਨਹੀਂ ਗੱਲ ਕਰਦਾ, ਪੰਜਾਬ ਬਾਰੇ ਉਹ ਆਪੇ ਜਾਣੀ ਜਾਣਾ ਹੈ, ਪਰ ਆਪਾਂ ਜਦੋਂ ਕਿਸੇ ਚੈਨਲ ਰਾਹੀਂ ਜਾਂ ਕੁਛ ਕਿਤੇ ਕੋਈ ਗੱਲ ਕਰਦੇ ਸੁਣਦੇ ਹਾਂ, ਉਹ ਜਿੱਦਾਂ ਭਗਵੰਤ ਮਾਨ ਸਾਹਿਬ ਸਾਡੇ ਚੁਟਕਲਿਆਂ ਦੇ ਨਾਲ ਲੋਕਾਂ ਨੂੰ ਖੁਸ਼ੀ ਕਰ ਦਿੰਦੇ ਸੀ, ਉਦਾਂ ਹੀ ਉਹਨਾਂ ਨੇ 3.75 ਸਾਲਾਂ ਦੀ ਕਾਰਗੁਜ਼ਾਰੀ ਹੈ, ਮੇਰੇ ਦੇਖਣ ਮੁਤਾਬਕ ਤਾਂ ਇਹ ਹੈ। ਬਾਕੀ kharar ਬਾਰੇ ਤੁਸੀਂ ਜਾਣਦੇ ਆ, kharar ਦੇ ਨਾਲ ਪਿੰਡ ਜਿਹੜੇ ਹੈ, ਇਹ ਮੈਂ ਇੱਥੇ ਆ ਜੰਮ ਵਾਲਾ, ਮੈਨੂੰ ਇੱਕ ਇੱਕ ਪਿੰਡ ਦਾ, ਮੈਨੂੰ ਇਹ ਵੀ ਲੱਗਦਾ ਹੈ ਬਈ ਬੀਬਾ Anmol Gagan Maan ਨੂੰ ਜਿਹੜੇ kharar ਵਿਧਾਨ ਸਭਾ ਹਲਕੇ ਦੇ ਪਿੰਡ ਪੈਂਦੇ ਆ, ਉਹਨਾਂ ਪਿੰਡਾਂ ਬਾਰੇ ਪਿੰਡਾਂ ਦਾ ਨਾਂ ਨਹੀਂ ਪਤਾ ਹੋਊਗਾ ਪੂਰਿਆਂ ਦੇ। ਅਸੀਂ ਇਹ ਗੱਲਾਂ ਸਾਰੀਆਂ ਉੱਥੇ ਉਹਨਾਂ ਦਰਬਾਰ 'ਚ ਰੱਖਣੀਆਂ ਤੇ ਬੀਬਾ ਸਾਨੂੰ ਦੱਸ ਤਾਂ ਸਹੀ, ਤੁਸੀਂ ਇੰਨੀ ਵੋਟਾਂ ਨਾਲ ਜਿਤਾਏ ਲੋਕਾਂ ਨੇ, ਤੁਸੀਂ ਆਏ, ਆ ਕੇ ਆਪਣੇ ਪਕੌੜੇ ਤਲ ਕੇ ਐਮਐਲਏ ਬਣ ਕੇ, ਮੰਤਰੀ ਬਣ ਕੇ ਇੰਨੀ ਵੱਡੀ ਤਾਦਾਦ ਦੇ ਵਿੱਚ ਜਿੱਤ ਕੇ ਇੱਥੋਂ ਚਲ ਗਏ, ਵੀ ਤੁਸੀਂ ਲੋਕਾਂ ਬਾਰੇ ਕੀ ਸੋਚਿਆ? ਅਸੀਂ ਪੁੱਛਣਾ ਚਾਹੁੰਦੇ ਹਾਂ, ਸਾਰੀ ਪਬਲਿਕ ਪੁੱਛਣਾ ਚਾਹੁੰਦੀ ਹੈ। ਆਹ ਜਨਤਾ ਦਰਬਾਰ ਲਾਣਾ ਮੇਰਾ ਇਕੱਲੇ ਦਾ ਮਕਸਦ ਨਹੀਂ ਹੈਗਾ, ਮੇਰਾ ਇਕੱਲੇ ਦਾ ਕੋਈ ਉਹ ਨਹੀਂ ਹੈਗਾ। ਜਦੋਂ ਅਸੀਂ ਆ ਹੁਣ ਇਹਦੇ ਬਾਅਦ ਆਪਣਾ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ ਗੱਲ ਸਟਾਰਟ ਹੋਈ ਹੈ, ਉਹ ਤੋਂ ਬਾਅਦ ਅਸੀਂ ਪਿੰਡਾਂ ਜਾਣਾ ਸਟਾਰਟ ਕਰਿਆ। ਲੋਕਾਂ ਦੇ ਆਪਣੀ ਚੁਆਇਸ ਹੈ ਵੀ ਅਸੀਂ ਪੁੱਛੀਏ ਸਹੀ ਐਮਐਲਏ ਨੂੰ ਵੀ ਪਿਛਲੇ 3.75 ਸਾਲਾਂ 'ਚ ਤੁਸੀਂ ਕੀ ਕੀਤਾ ਸਾਡਾ। ਐਮਐਲਏ ਪੁੱਛਣ ਬਾਅਦ ਇਸੇ ਕਰਕੇ ਜਨਤਾ ਦਰਬਾਰ ਲਾਇਆ ਸੀ। ਇਹ ਮੇਰਾ ਪਰਸਨਲ ਇਕੱਲੇ ਦਾ ਕੋਈ ਮੈਟਰ ਨਹੀਂ ਹੈ, ਇਹ ਲੋਕਾਂ ਦੀ ਡਿਮਾਂਡ ਹੈ। ਉੱਥੇ ਲੋਕ ਪਹੁੰਚਣਗੇ, ਦੇਖਿਓ ਤੁਸੀਂ, ਹਜ਼ਾਰਾਂ ਦੇ ਹਿਸਾਬ ਲੋਕ ਪਹੁੰਚਣਗੇ। ਕਿਸੇ ਨੂੰ ਅਸੀਂ ਘਰੇ ਜਾ ਕੇ ਕੋਈ ਮੈਸੇਜ ਨਹੀਂ ਲਾਇਆ, ਅਸੀਂ ਸਿਰਫ ਫਲੈਕਸਾਂ ਤੇ, ਆ ਛੋਟੇ ਪੰਪਲੇਟਾਂ ਤੇ ਜਾਂ ਤੁਹਾਡੀ ਮੀਡੀਆ ਰਾਹੀਂ ਮੈਸੇਜ ਲਾਇਆ। ਅਸੀਂ ਕਿਸੇ ਦੇ ਘਰ ਜਾ ਕੇ ਨਹੀਂ ਕਿਹਾ ਵੀ ਤੁਸੀਂ ਉੱਥੇ ਪਹੁੰਚੋ। ਪਰ ਦੇਖਿਓ ਤੁਸੀਂ, ਕਿਉਂਕਿ ਇਸ ਗੱਲ ਦੀ ਜਿਹੜੀ ਜੱਜਮੈਂਟ ਹੈ, ਪਿਛਲੇ ਸਮੇਂ ਦੌਰਾਨ ਨਹੀਂ, ਸਾਡੇ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇੱਕ ਲੈਂਡ ਪੂਲਿੰਗ ਦੇ ਬਾਬਤ ਮੋਹਾਲੀ ਪੁੱਡਾ ਦਫ਼ਤਰ ਦੇ ਅੱਗੇ ਇੱਕ ਧਰਨਾ ਲਾਇਆ ਸੀ। ਉਹਦੇ ਵਿੱਚ ਮੈਨੂੰ ਵੀ ਮੈਸੇਜ ਮਿਲਿਆ ਵੀ ਅਸੀਂ ਉੱਥੇ ਆਪਣਾ ਪ੍ਰਧਾਨ ਜੀ ਨੇ ਧਰਨਾ ਲਾਣਾ। ਮੈਂ ਸਿਰਫ 30-35 ਕੁ ਬੰਦਿਆਂ ਨੂੰ ਫੋਨ ਕਰਿਆ ਸੀ ਵੀ ਯਾਰ ਆਪਾਂ ਧਰਨੇ ਜਾਣਾ। ਉਹ ਕਿਉਂ ਨਹੀਂ ਕਰਿਆ ਫੋਨ ਵੱਡੀ ਤਾਦਾਦ ਦੇ ਵਿੱਚ ਵੀ ਅਸੀਂ ਪਹਿਲੀ ਵਾਰੀ ਇਕੱਠ ਕਰਕੇ ਲੈ ਕੇ ਜਾਣਾ, ਸਾਡਾ ਤਾਂ ਕੋਈ ਮੁੱਦਾ ਨਹੀਂ ਸੀ। ਵੀ ਲੋਕ ਉਹ ਧਰਨਿਆਂ ਦੇ ਵਿੱਚ ਪੁਲਿਸ ਸਰਕਾਰ ਬਹੁਤ ਧੱਕਾ ਕਰਦੀ ਹੈ। ਮੈਂ 25-30 ਮੈਂਬਰਾਂ ਨੂੰ ਫੋਨ ਲਾਉਣ ਦੇ ਬਜਾਏ ਮੇਰੇ ਨਾਲ 700-800, 1000 ਬੰਦਾ ਉੱਥੇ ਧਰਨੇ ਤੇ ਪਹੁੰਚਿਆ।
ਅੱਛਾ।
ਤੇ ਹੁਣ ਦੇਖਿਓ ਤੁਸੀਂ 3 ਤਰੀਕ ਨੂੰ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਤੱਕ ਦੇਖਿਓ, ਲੋਕਾਂ ਨੇ ਉੱਥੇ ਬੈਠਣ ਨੂੰ ਜਗ੍ਹਾ ਨਹੀਂ ਰਹਿਣੀ। ਜਿਹੜੇ ਹਾਲਾਤ ਲੋਕਾਂ ਦਾ ਰੋਸ ਹੈ, ਉਹ ਪੁੱਛਣਾ ਚਾਹੁੰਦੇ ਆ ਬੀਬਾ ਨੂੰ ਵੀ ਆ ਕੇ ਦੱਸ ਬੀਬਾ ਵੀ ਅਸੀਂ ਤੈਨੂੰ 70,000 ਪਲੱਸ ਵੋਟ ਪਾਈ ਹੈ, ਵੀ ਘੱਟੋ ਘੱਟ ਉਹਦਾ ਮੁੱਲ ਤਾਂ ਮੋੜ ਸਾਡਾ। ਇਸ ਕਰਕੇ ਅਸੀਂ ਸਾਰਾ ਕੁਝ ਡਿਟੇਲ 'ਚ ਤੁਹਾਨੂੰ ਦੱਸਤਾ। ਬਾਕੀ ਤੁਸੀਂ, ਮੈਂ Anmol Gagan Maan ਜੀ ਨੂੰ ਬੇਨਤੀ ਕਰਦਾ ਆਪਣੇ ਵੱਲੋਂ, ਮੈਂ Chaudhary Shyam Lal, ਵੀ ਆ ਕੇ ਲੋਕਾਂ ਦੀ ਜਿਹੜੀ ਆਮ ਜਿਹੜਾ ਜਨਤਾ ਦਰਬਾਰ ਹੈ, ਉਹਦੇ 'ਚ ਆ ਕੇ ਦੋ ਚਾਰ ਜਿਹੜੀ ਗੱਲਾਂ ਕਰਨੀ ਚਾਹੁੰਦੇ ਲੋਕ, ਉਹ ਜ਼ਰੂਰ ਸੁਣਨ।
ਜੀ, so thank you so much sir, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਸ਼ੁਕਰੀਆ।
ਉਮੀਦ ਕਰਦੇ ਹਾਂ ਕਿ ਤੁਹਾਡੀ ਸਰਕਾਰ ਜਿੱਤੇ ਤੇ ਸਾਡੇ kharar ਦਾ ਜਿਹੜਾ ਕਿ ਮਸਲਾ ਜਿਹੜਾ ਸਹੀ ਹੋਵੇ ਤੇ ਸੜਕਾਂ ਸਹੀ ਹੋਣ, ਲੋਕੀ ਖੁਸ਼ ਰਹਿਣ।
ਸ਼ੁਕਰੀਆ ਜੀ ਹਰਪ੍ਰੀਤ ਜੀ, ਸ਼ੁਕਰੀਆ ਬਹੁਤ ਬਹੁਤ।
ਸੋ ਇਸ ਦੇ ਨਾਲ ਹੀ ਮੈਨੂੰ ਹਰਪ੍ਰੀਤ ਕੌਰ ਨੂੰ ਜਾਣ ਦੀ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ 5 Dariya News.